ਦੇ ਵਿੱਚ ਬੜੀ ਹੀ ਵੱਡੀ ਵਾਰਦਾਤ ਵਾਪਰੀ ਹੈ। ਜੀ ਹਾਂ, ਮਾਪਿਆਂ ਦਾ ਪੁੱਤ ਗੋਲੀਆਂ ਦੇ ਨਾਲ ਭੁੰਨ ਦਿੱਤਾ ਗਿਆ। ਤਰਨਤਾਰਨ ਦੇ ਪਿੰਡ ਅਨੰਦਪੁਰ ਦਾ ਰਹਿਣ ਵਾਲਾ ਇਹ ਦੱਸਿਆ ਜਾ ਰਿਹਾ ਹੈ, ਅ, ਜਿਹੜਾ ਛੇ ਮਹੀਨੇ ਪਹਿਲਾਂ ਹੀ ਕੈਨੇਡਾ ਦੇ ਬਰੈਂਪਟਨ ਸ਼ਹਿਰ ਦੇ ਵਿੱਚ ਗਿਆ ਹੋਇਆ ਸੀਗਾ। ਵੱਡੇ ਸਕੇ ਭਰਾ ਖੁਸ਼ਵੰਤ ਸਿੰਘ ਕੋਲ ਇਹ ਪਹੁੰਚਿਆ ਅੱਜ ਤੋਂ ਛੇ ਮਹੀਨੇ ਪਹਿਲਾਂ। ਕੱਲ ਬੀਤੀ ਰਾਤ ਜਦੋਂ ਪ੍ਰਿਤਪਾਲ ਤੇ ਉਸ ਦਾ ਵੱਡਾ ਭਰਾ ਖੁਸ਼ਵੰਤ ਅ, ਕਿਰਾਏ ਵਾਲੇ ਮਕਾਨ ਦੇ ਬਾਹਰ ਖੜੀ ਕਾਰ ਦੇ ਉੱਪਰ ਜਦੋਂ ਬਰਫ਼ ਡਿੱਗੀ ਸੀ, ਸਾਫ਼ ਕਰ ਰਹੀ ਸੀ, ਤਾਂ ਕੁਝ ਹਮਲਾਵਰ ਅਚਾਨਕ ਆਉਂਦੇ ਨੇ, ਜਿਨ੍ਹਾਂ ਵੱਲੋਂ ਸਿੱਧੀਆਂ ਗੋਲੀਆਂ ਦੋਨਾਂ ਭਰਾਵਾਂ ਤੇ ਚਲਾ ਦਿੱਤੀਆਂ ਜਾਂਦੀਆਂ ਨੇ। ਮੌਕੇ ਦੀ ਸੀਸੀਟੀਵੀ ਤਸਵੀਰ ਦਿਖਾ ਰਹੇ ਹਾਂ, ਜਦੋਂ ਕਾਰ ਦੇ ਉੱਪਰ ਪਈ ਹੋਈ ਬਰਫ਼ ਸਾਫ਼ ਕੀਤੀ ਜਾ ਰਹੀ ਹੈ ਦੋਵਾਂ ਭਰਾਵਾਂ ਦੇ ਵੱਲੋਂ, ਪ੍ਰਿਤਪਾਲ ਤੇ ਖੁਸ਼ਵੰਤ ਦੋਵੇਂ ਭਰਾ ਨੇ। ਮ੍ਰਿਤਕ ਪ੍ਰਿਤਪਾਲ ਹੈ ਜਿਹੜਾ ਛੇ ਮਹੀਨੇ ਪਹਿਲਾਂ ਹੀ ਆਪਣੇ ਵੱਡੇ ਸਕੇ ਭਰਾ ਕੋਲੇ ਕੈਨੇਡਾ ਗਿਆ ਹੋਇਆ ਸੀ। ਤਾਂ ਦੋਨੋਂ ਭਰਾ ਬਰਫ਼ ਹਟਾ ਰਹੇ ਸੀ ਕਾਰ ਦੇ ਉੱਪਰੋਂ, ਤਾਂ ਅਚਾਨਕ ਕਾਰ ਆਉਂਦੀ ਹੈ, ਕਾਰ ਦੇ ਵਿੱਚ ਹਮਲਾਵਰ ਬਾਹਰ ਨਿਕਲਦੇ ਨੇ ਔਰ ਦੋਨਾਂ ਭਰਾਵਾਂ ਤੇ ਅੰਨ੍ਹੇਵਾਹ ਬਿਨਾਂ ਸੋਚੇ ਸਮਝੇ ਤਾੜ-ਤਾੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਨੇ, ਜਿਸ ਦੇ ਵਿੱਚ ਪ੍ਰਿਤਪਾਲ ਦੇ ਗੋਲੀਆਂ ਲੱਗਦੀਆਂ ਨੇ ਔਰ ਪ੍ਰਿਤਪਾਲ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਬਾਈ ਸਾਲ ਉਮਰ ਦੱਸੀ ਜਾ ਰਹੀ ਹੈ ਪ੍ਰਿਤਪਾਲ ਦੀ। ਤਸਵੀਰ ਦੇਖ ਸਕਦੇ ਹੋ ਤੁਸੀਂ, ਬਾਈ ਸਾਲ ਦਾ ਇਹ ਨੌਜਵਾਨ ਗੱਭਰੂ ਪ੍ਰਿਤਪਾਲ ਸਿੰਘ, ਜਿਹੜਾ ਬਰੈਂਪਟਨ ਦੇ ਵਿੱਚ ਪੜ੍ਹਾਈ ਦੇ ਨਾਲ-ਨਾਲ ਨੌਕਰੀ ਵੀ ਕਰ ਰਿਹਾ ਸੀ, ਛੇ ਮਹੀਨੇ ਪਹਿਲਾਂ ਗਿਆ ਹੋਇਆ ਸੀ। ਜਿਹੜੀ ਜਾਣਕਾਰੀ ਸਾਨੂੰ ਮਿਲ ਪਾ ਰਹੀ ਹੈ, ਉਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਖੁਸ਼ਵੰਤ ਤੇ ਉਸ ਦਾ ਮ੍ਰਿਤਕ ਭਰਾ ਪ੍ਰਿਤਪਾਲ ਇਹ ਕਿਰਾਏ ਦੇ ਵਿੱਚ ਰਹਿ ਰਹੇ ਸੀ, ਕਿਰਾਏ ਤੇ ਰਹਿ ਰਹੇ ਸੀ ਇਸ ਘਰ ਦੇ ਵਿੱਚ, ਔਰ ਮਾਲਕ ਕਾਫੀ ਜ਼ਿਆਦਾ ਇਸ ਘਰ ਦਾ ਅਮੀਰ ਦੱਸਿਆ ਜਾ ਰਿਹਾ ਹੈ, ਜਿਨ੍ਹਾਂ ਪਾਸੋਂ ਕੁਝ ਦਿਨ ਪਹਿਲਾਂ ਹੀ ਫਿਰੌਤੀ ਦੀ ਮੰਗ ਕੀਤੀ ਗਈ ਸੀ, ਪਰੰਤੂ ਮਾਲਕ ਬਿਨਾਂ ਕੋਈ ਜਾਣਕਾਰੀ ਦਿੱਤੇ ਦੋਵਾਂ ਨੂੰ ਕਿਰਾਏ ਉੱਪਰ ਰੱਖ ਗਿਆ, ਜਦਕਿ ਆਪ ਖੁਦ ਪਰਿਵਾਰ ਸਮੇਤ ਘਰ ਛੱਡ ਕੇ ਇੱਥੋਂ ਹੋਰ ਜਗ੍ਹਾ ਤੇ ਰਹਿ ਰਿਹਾ ਸੀ। ਤਾਂ ਹੁਣ ਤੁਹਾਨੂੰ ਮੇਨ ਗੱਲ ਇਸ ਦੇ ਵਿੱਚ ਦੱਸ ਦਿੰਦੇ ਹਾਂ ਕਿ ਅ, ਇਸ ਹਮਲੇ ਦੇ ਪਿੱਛੇ ਵਜ੍ਹਾ ਕੀ ਹੈ। ਅ, ਦਰਅਸਲ ਇਸ ਘਰ ਦੇ ਵਿੱਚ ਜਿਹੜਾ ਇਸ ਘਰ ਦਾ ਅਸਲੀ ਮਾਲਕ ਸੀਗਾ, ਉਸ ਨੂੰ ਫਿਰੌਤੀਆਂ ਆ ਰਹੀਆਂ ਸੀ। ਉਹ ਕਾਫੀ ਅਮੀਰ ਦੱਸਿਆ ਜਾ ਰਿਹਾ ਹੈ, ਉਸ ਨੂੰ ਫਿਰੌਤੀਆਂ ਆ ਰਹੀਆਂ ਸੀਗੀਆਂ, ਉਹਦੇ ਕੋਲੋਂ ਫਿਰੌਤੀ ਮੰਗੀ ਜਾ ਰਹੀ ਸੀ, ਤਾਂ ਹਮਲਾਵਰਾਂ ਨੇ ਅ, ਉਹਦੇ ਘਰ ਦੇ ਉੱਪਰ ਉਹਨੂੰ ਗੋਲੀਆਂ ਮਾਰੀਆਂ ਨੇ, ਨਾ ਕਿ ਇਹ ਦੋ ਮੁੰਡੇ ਜਿਹੜੇ ਆ ਕਿਰਾਏ ਤੇ ਰਹਿ ਰਹੇ ਸੀਗੇ ਇਸ ਘਰ ਦੇ ਵਿੱਚ। ਉਹ ਦੋਨੋਂ ਮੁੰਡੇ ਕਿਰਾਏ ਤੇ ਰਹਿ ਰਹੇ ਸੀ। ਮਕਾਨ ਮਾਲਕ ਨੇ ਨਹੀਂ ਦੱਸਿਆ ਕਿ ਮੈਨੂੰ ਧਮਕੀਆਂ ਆ ਰਹੀਆਂ ਨੇ। ਉਹ ਘਰ ਛੱਡ ਕੇ ਕਿਤੇ ਹੋਰ ਚਲਿਆ ਗਿਆ ਤੇ ਆਪਣਾ ਘਰ ਇਹਨਾਂ ਦੋਨਾਂ ਨੌਜਵਾਨਾਂ ਨੂੰ ਕਿਰਾਏ ਦੇ ਉੱਪਰ ਦੇ ਦਿੱਤਾ ਰਹਿਣ ਦੇ ਵਾਸਤੇ। ਔਰ ਜਦੋਂ ਇਹ ਦੋਨੋਂ ਨੌਜਵਾਨ ਕਿਰਾਏ ਤੇ ਇੱਥੇ ਇਸ ਮਕਾਨ ਦੇ ਵਿੱਚ ਰਹਿ ਰਹੇ ਸੀ ਔਰ ਆਪਣੀ ਆ ਕਾਰ ਤੋਂ ਬਰਫ਼ ਹਟਾਉਣ ਲਈ ਬਾਹਰ ਨਿਕਲਦੇ ਆ, ਤਾਂ ਹਮਲਾਵਰ ਅਸਲੀ ਮਕਾਨ ਮਾਲਕ ਸਮਝ ਕੇ ਇਹਨਾਂ ਕਿਰਾਏਦਾਰਾਂ ਦੇ ਉੱਪਰ ਫਾਇਰਿੰਗ ਕਰ ਦਿੱਤਾ ਜਾਂਦਾ ਹੈ। ਅ, ਉਹਨਾਂ ਦੇ ਵੱਲੋਂ ਇਹਨਾਂ ਤੇ ਫਾਇਰਿੰਗ ਕਰ ਦਿੱਤੀ ਗਈ ਹੈ, ਜਿਸ ਦੇ ਵਿੱਚ ਅ, ਪ੍ਰਿਤਪਾਲ ਬਾਈ ਸਾਲਾ ਨੌਜਵਾਨ, ਜਿਹੜਾ ਆਨੰਦਪੁਰ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਦਾ ਰਹਿਣ ਵਾਲਾ ਸੀ, ਜਿਹੜਾ ਸਕੇ ਭਰਾ ਦੇ ਕੋਲ ਅੱਜ ਤੋਂ ਛੇ ਮਹੀਨੇ ਪਹਿਲਾਂ ਗਿਆ ਹੋਇਆ ਸੀ, ਪੜ੍ਹਾਈ ਦੇ ਨਾਲ ਨਾਲ ਉੱਥੇ ਨੌਕਰੀ ਵੀ ਕਰ ਰਿਹਾ ਸੀ, ਪਰ ਨਹੀਂ ਸੀਗਾ ਪਤਾ ਹੋਣੀ ਨੂੰ ਕਿ ਭਰਾ ਜ਼ਿਆਦਾ ਦੇਰ ਕੈਨੇਡਾ ਦੇ ਵਿੱਚ ਉਹਦਾ ਦਾਣਾ ਪਾਣੀ ਨਹੀਂ ਲਿਖਿਆ ਹੈ, ਹੋਣੀ ਨੇ ਇਸ ਤਰੀਕੇ ਦੇ ਨਾਲ ਆਉਣਾ ਹੈ। ਤਾਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਪ੍ਰਿਤਪਾਲ ਦਾ, ਬਾਈ ਸਾਲ ਨੌਜਵਾਨ ਦਾ। ਦਰਅਸਲ ਖਹਿਬਾਜੀ ਕਿਸੇ ਹੋਰ ਦੀ, ਮਸਲਾ ਕਿਸੇ ਹੋਰ ਦਾ, ਪਰ ਮੌਤ ਇਸ ਦੇ ਵਿੱਚ ਕਿਸੇ ਹੋਰ ਦੀ ਹੋ ਚੁੱਕੀ ਹੈ। ਅਸਲੀ ਭਾਣਾ ਇਹ ਵਾਪਰਿਆ ਹੈ। ਦਰਅਸਲ ਮਕਾਨ ਮਾਲਕ ਨੂੰ ਅ, ਧਮਕੀਆਂ ਅ, ਦਿੱਤੀਆਂ ਜਾਂਦੀਆਂ ਸੀ, ਫਿਰੌਤੀ ਮਕਾਨ ਮਾਲਕ ਤੋਂ ਮੰਗੀ ਜਾਂਦੀ ਸੀ, ਪਰ ਮਕਾਨ ਮਾਲਕ ਇਹ ਘਰ ਛੱਡ ਕੇ ਕਿਤੇ ਹੋਰ ਚਲਿਆ ਗਿਆ ਔਰ ਕਿਰਾਏ ਤੇ ਇਹਨਾਂ ਦੋਨਾਂ ਭਰਾਵਾਂ ਨੂੰ ਘਰ ਦੇ ਗਿਆ। ਔਰ ਜਿਹੜੇ ਹਮਲਾਵਰ ਸੀ, ਜਿਹੜੇ ਧਮਕੀਆਂ ਦਿੰਦੇ ਸੀ, ਉਹਨਾਂ ਨੇ ਸਮਝਿਆ ਕਿ ਸ਼ਾਇਦ ਇਹੀ ਹੈ ਔਰ ਇਹਨਾਂ ਦੇ ਉੱਪਰ ਫਾਇਰਿੰਗ ਕਰ ਦਿੱਤੀ, ਜਦਕਿ ਇਹ ਉਸ ਘਰ ਦੇ ਵਿੱਚ ਕਿਰਾਏਦਾਰ ਸੀ। ਤਾਂ ਇੰਨੀ ਗਲਤੀ ਹੋਈ ਹੈ, ਅ, ਪਰ ਇਸ ਦੇ ਵਿੱਚ ਬਾਈ ਸਾਲਾ ਨੌਜਵਾਨ ਪ੍ਰਿਤਪਾਲ ਸਿੰਘ ਦੀ।